ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ Nili ravi ਦੇ ਵਿੱਚ ਇੱਕ ਹੋਰ ਬਹੁਤ ਜ਼ਿਆਦਾ ਖੂਬਸੂਰਤ ਇਹ ਮੱਝ। ਸੋ ਦੋਸਤੋ, ਕੀ ਡਿਟੇਲ ਹੈਗੀ ਆ, ਉਸ ਤੋਂ ਪਹਿਲਾਂ ਜਿਹੜਾ ਏਰੀਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਆ ਜਾਂਦਾ ਹੈ ਜੀ। ਸੋ ਕਿਸਾਨ ਵੀਰੋ, Nili ravi ਦੀ ਇਹ ਮੱਝ ਹੈਗੀ ਆ, Nili ravi ਦੇ ਵਿੱਚ ਪੂਰੇ ਕਰੈਕਟਰ ਕਵਰ ਕਰਦੀ ਹੈਗੀ ਆ ਦੋਸਤੋ। ਨਿਸ਼ਾਨ ਤੁਸੀਂ ਖੁਦ ਚੈੱਕ ਕਰ ਸਕਦੇ ਹੋ, ਚਾਰੇ ਪੈਰ ਵਾਈਟ ਹਨ ਦੋਸਤੋ, ਹਵਾਨੇ ਦੇ ਨਿਸ਼ਾਨ ਮਿਲ ਜੇਗਾ, ਟੇਢਾ ਕੱਟ ਦੋਸਤੋ, ਟੇਢੀ ਧਾਰੀ, ਬਿੱਲੀ ਅੱਖ ਦੋਸਤੋ, ਕੁੰਡਾ ਸਿੰਗ, ਸਿੰਗਲ ਹੱਡੀ ਦੀ ਦੋਸਤੋ ਇਹ ਜਿਹੜੀ Nili ravi ਦੇ ਵਿੱਚ ਮੱਝ ਹੈਗੀ ਆ। ਦੂਜਾ ਸੂਆ ਤਕਰੀਬਨ ਦੋਸਤੋ ਮਿਲਕ ਚੌਦਾਂ ਲੀਟਰ ਦੀ ਚੁਆਈ ਇਸ ਦੀ ਹੋਈ ਹੈਗੀ ਆ। ਬਾਕੀ ਇਸ ਟਾਈਮ ਤੀਜਾ ਸੂਆ ਸੂਣ ਜਾਰੀ ਆ। ਇੱਕ ਹਫਤਾ ਤਕਰੀਬਨ ਹਜੇ ਇਸ ਨੇ ਆਰਾਮ ਨਾਲ ਲੈ ਜਾਣਾ ਹੈਗਾ। ਅਡਰ ਤੁਸੀਂ ਖੁਦ ਦੋਸਤੋ ਚੈੱਕ ਕਰ ਸਕਦੇ ਹੋ, ਹਜੇ ਅਡਰ ਬਣਾ ਰਹੀ ਆ। ਤਕਰੀਬਨ ਇੱਕ ਹਫਤੇ ਦਾ ਟਾਈਮ ਹਜੇ ਹੈਗਾ ਕੋਲ, ਦੋ ਤਿੰਨ ਦਿਨ ਉੱਪਰ ਲੈ ਕੇ ਜਾ ਵੀ ਸਕਦੀ ਆ। ਇੱਕ ਹਫਤਾ ਦਿਨ ਪੂਰੇ ਹੋਣ ਦੇ ਵਿੱਚ ਹੈਗਾ, ਕੋਈ ਦੋ ਤਿੰਨ ਦਿਨ ਚਾਰ ਦਿਨ ਉੱਪਰ ਲੈ ਕੇ ਵੀ ਜਾ ਸਕਦੀ ਆ। ਬਾਕੀ ਕਿਸਾਨ ਵੀਰੋ, ਬਿਲਕੁਲ ਠੰਡੀ ਸ਼ਾਂਤ ਸੁਭਾਅ ਦੀ ਇਹ ਜਿਹੜੀ ਮੱਝ ਹੈਗੀ ਆ। ਬਾਡੀ ਸਟਰਕਚਰ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਤੀਜੇ ਸੂਏ ਦੇ ਵਿੱਚ ਇਸ ਵਾਰ ਮਿਲਕ ਤੇਰਾਂ ਚੌਦਾਂ ਲੀਟਰ ਦੀ ਨੋਰਮਲ ਖੁਰਾਕ 'ਤੇ ਦੋਸਤੋ ਚੁਆਈ ਦੇ ਚੁਆਈ ਕਰ ਸਕਦੇ ਹੋ ਤੁਸੀਂ ਨੋਰਮਲ ਖੁਰਾਕ 'ਤੇ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਮੱਝ ਖਰੀਦਣ ਦੇ, ਤੁਸੀਂ ਉੱਪਰ ਦਿੱਤੇ ਗਏ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ, ਇਹ ਮੱਝ ਖਰੀਦ ਸਕਦੇ ਹੋ। ਸੋ ਕਿਸਾਨ ਵੀਰੋ, ਇੱਕ ਹੋਰ ਖਾਸੀਅਤ ਹੈਗੀ ਇਸ ਮੱਝ ਦੀ, ਤਕਰੀਬਨ ਤਕਰੀਬਨ ਜਿਹੜਾ ਬੱਚਾ ਕਾਫ ਆ ਆਪਣੇ ਉੱਪਰ ਹੀ ਲੈ ਕੇ ਜਾਂਦੀ ਆ। ਇਸ ਵਾਰ Nili ravi ਦੇ ਝੋਟੀ ਤੋਂ ਗੱਭ ਹੈਗੀ ਆ। ਬਾਕੀ ਅੱਗੇ ਦੇਖਦੇ ਆ ਵੀ ਕਿੱਦਾਂ ਦਾ ਬੱਚਾ ਪਾਉਂਦੀ ਆ। ਤਕਰੀਬਨ ਅੱਜ ਤੱਕ ਦੋ ਸੂਏ ਸੂਈ ਆ, ਉਹ ਦੋ ਬੱਚੇ ਆਪਣੇ ਉੱਪਰ ਲੈ ਕੇ ਗਈ ਹੈਗੀ ਆ। ਬਾਕੀ ਕਿਸਾਨ ਵੀਰੋ, ਕੰਨੀ ਵਾਲੇ ਦੰਦ ਜਿਹੜੇ ਆ ਉਹ ਹਜੇ ਬਰਾਬਰ ਨਹੀਂ ਕੀਤੇ ਗਏ ਇਸਨੇ। ਬਾਕੀ ਤੁਸੀਂ ਉਮਰ ਦਾ ਅੰਦਾਜ਼ਾ ਸਹੀ ਅੰਦਾਜ਼ਾ ਲਗਾ ਸਕਦੇ ਹੋ। ਬਾਕੀ ਵੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਉਹ ਜ਼ਰੂਰ ਖਰੀਦ ਖਰੀਦ ਸਕਦੇ ਹੋ। ਰੇਟ ਦੋਸਤੋ ਅੱਸੀ ਹਜ਼ਾਰ ਰੁਪਈਆ ਡਿਮਾਂਡ ਹੈਗੀ ਆ, ਮੌਕੇ 'ਤੇ ਮਾਨਤਾਨ ਜ਼ਰੂਰ ਕੀਤਾ ਜਾਵੇਗਾ। ਪੂਛ ਦੋਸਤੋ ਲੰਡੀ ਹੈਗੀ ਆ, ਪੂਛ ਤੁਸੀਂ ਨੋਟ ਕਰ ਸਕਦੇ ਹੋ, ਦੱਸਣਾ ਵੀ ਫਰਜ਼ ਬਣਦਾ, ਬਾਕੀ ਤੁਸੀਂ ਵੀਡੀਓ ਦੇ ਵਿੱਚ ਵੇਖ ਹੀ ਸਕਦੇ ਹੋ, ਪੂਛ ਲੰਡੀ ਹੈਗੀ ਆ। ਦੁੱਧ ਤਕਰੀਬਨ ਬਹੁਤ ਵਧੀਆ ਸਾਫ਼ ਹਵਾਨੇ ਦੀ ਦੋਸਤੋ, ਇੱਕ ਨੰਬਰ ਪਾਸ ਥਣਾਂ ਵੱਲੋਂ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।